ਨਹੀਂ, ਉਹਦੇ ਬਾਰੇ ਅਸੀਂ ਕੁਛ ਨਹੀਂ ਕਹਿਣਾ।
ਹੋਣੀ ਚਾਹੀਦੀ ਉਹਨਾਂ ਲੋਕਾਂ ਨੂੰ।
ਮੈਂ ਅਸੀਂ ਤਾਂ ਜੋ ਹੁਕਮ ਉਹਨਾਂ ਦਾ ਹੈਗਾ ਉਹਦਾ ਸਿਰ ਮੱਥੇ ਤੇ। ਔਰ ਅਸੀਂ ਮੈਂ ਸਪੈਸ਼ਲੀ ਮੈਂ ਆਪਣੇ ਤੌਰ ਤੇ ਕਹਿਣਾ ਚਾਹੁੰਦਾ ਕਿ ਮੈਂ ਜੋ ਹੁਕਮ ਹੋਇਆ ਉਹਨਾਂ ਦਾ, ਸਿਹਤ ਦੇ ਬਾਵਜੂਦ ਵੀ ਮੈਂ ਪੂਰਾ ਹੁਕਮ ਦਾ ਪੂਰੀ ਕਰਾਂਗੇ।
ਜਥੇਦਾਰ ਸਾਹਿਬ ਨੇ ਕਿਹਾ ਕਿ ਬਾਗੀ ਤੇ ਦਾਗੀ ਇਕੱਠੇ ਹੋਣੇ ਚਾਹੀਦੇ, ਇੱਕੋ ਜਿਹੜਾ ਸ਼੍ਰੋਮਣੀ akalidal ਹੋਣਾ ਚਾਹੀਦਾ। ਉਹਨੂੰ ਲੈ ਕੇ ਕੋਈ ਪਹਿਲ ਕਦਮੀ ਤੁਹਾਡੇ ਵੱਲੋਂ, ਕਿਉਂਕਿ ਪਾਰਟੀ 'ਚ ਸੀਨੀਅਰ ਸਭ ਤੋਂ ਤੁਸੀਂ ਹੋ ਹੁਣ ਇਸ ਸਮੇਂ।
ਨਹੀਂ, ਅਸੀਂ ਤਾਂ ਪਹਿਲੇ ਹੀ, ਅਸੀਂ ਤਾਂ ਪਹਿਲਾਂ ਸਾਨੂੰ ਤਾਂ ਕੱਢਿਆ ਗਿਆ ਸੀ। ਅਸੀਂ ਤਾਂ ਅਕਾਲੀ ਜੰਮਿਆ, ਅਕਾਲੀ ਰਹਿਣਾ, ਅਕਾਲੀ ਰਹਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ। ਲੇਕਿਨ ਸਾਨੂੰ ਦੁੱਖ ਇਹ ਗੱਲ ਦਾ ਵੀ ਜਿਹੜੀ ਕਾਬਜ਼ ਧੜਾ ਹੈ ਉਹ ਅਜੇ ਵੀ ਉਹ ਨਾ ਕਰੇ। ਅਸੀਂ ਕੁਝ ਬੇਨਤੀ ਕਰਦੇ ਹਾਂ ਵੀ ਉਹ 'ਤੇ ਠੀਕ ਰਹਿ ਜਾਏ, ਜੋ ਉਹਨਾਂ ਦਾ ਹੁਕਮ ਹੈ ਉਹਦੇ ਮੁਤਾਬਿਕ ਚੱਲਿਆ ਜਾਏ।
ਤੇ ਮੈਕੈਨਿਜ਼ਮ ਕੀ ਬਣੂਗਾ? ਉਹਨਾਂ ਨੇ ਤਾਂ ਕਿਹਾ ਕਮੇਟੀ ਬਣਾਤੀ ਕਿ ਨਵੀਂ ਮੈਂਬਰਸ਼ਿਪ ਹੋਵੇ ਤੇ ਉਸ ਤੋਂ ਬਾਅਦ ਨਵਾਂ ਪ੍ਰਧਾਨ ਚੁਣਿਆ ਜਾਵੇ। ਜੇ ਫਿਰ ਪ੍ਰਧਾਨ sukhbir badal ਚੁਣੇ ਜਾਂਦੇ ਨੇ, ਫਿਰ ਤੁਸੀਂ ਨਾਲ ਲੱਗੋਗੇ ਜਾਂ?
ਹੁਣ ਇਹ ਦੁੱਖ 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 ਦੀ ਗੱਲ ਹੈ ਜੀ ਇਹ। ਇਹ ਹੁਣ ਤਿੰਨ ਦਿਨਾਂ ਦਾ ਉਹਨਾਂ ਨੇ ਨੋਟਿਸ ਦਿੱਤਾ ਸੀ ਕਿ ਤਿੰਨ ਦਿਨ ਦੇ ਅੰਦਰ ਦੇ ਦਿਓ। ਹੁਣ ਮੈਂ ਇਹਦੇ ਬਾਰੇ ਕੁਛ ਨਹੀਂ ਕਹਿਣਾ, ਕਿਉਂਕਿ ਮੈਂ ਹੈਰਾਨ ਹਾਂ ਕਿ ਭੁੰਦਰ ਸਾਹਿਬ ਨੇ ਇੱਕੋ ਗੱਲ ਕਹੀ ਕਿ ਕਿਸੇ ਤੁਹਾਡੇ ਵਰਗੇ ਦੋਸਤ ਨੇ ਪੁੱਛਿਆ ਕਿ ਉੱਧਰੋਂ ਆਇਆ ਸੀ। ਮੈਂ ਹੈਰਾਨ ਹਾਂ, ਉਹਨੇ ਕਿਹਾ ਹਾਂ ਤੁਸੀਂ ਜਾਣਦੇ ਹੀ ਹੋ, ਜਿਵੇਂ ਉਹਨਾਂ ਦਾ ਹੰਗਾਰਾ ਹੁੰਦਾ ਕਿ ਮੈਂ ਹੀ, ਮੇਰੇ ਵੱਲੋਂ ਹੀ ਕੋਈ ਗਿਆ ਸੀ, ਹਾਲਾਂਕਿ ਮੇਰੇ ਬੰਦੇ ਨੇ ਫੜਿਆ ਸੀ। ਆਹ ਬੈਠਾ ਸਾਹਮਣੇ ਤੁਹਾਡੇ, ਇਹਦਾ ਫੋਟੋਆਂ ਵੀ ਨੇ, ਇਹਨੇ ਜੱਫਾ ਪਾਇਆ, ਇਹਨੇ ਸਾਰਾ ਕੁਛ ਕੀਤਾ। ਕੱਲ੍ਹ ਸੁਖਬੀਰ ਦਾ ਜੋ ਆਇਆ ਤੇ ਇਹ ਤੁਹਾਡੇ ਨਾਲ ਗੱਲ ਕਰ ਲੈਂਦੇ, ਮੈਂ ਤਾਂ ਉੱਥੇ ਨਹੀਂ ਕਹਿਣਾ, ਮੈਂ ਹੁਕਮ ਜਾ ਰਿਹਾ ਸੀ।
akalidal ਦਾ ਕੀ ਭਵਿੱਖ ਦੇਖਦੇ ਹੋ punjab ਦੇ ਵਿੱਚ? ਕੋਈ ਹੈ ਭਵਿੱਖ ਹੁਣ?
ਜੇ ਇਕੱਠੇ ਹੋ ਜਾਣ ਤਾਂ ਭਵਿੱਖ ਤਾਂ ਪੂਰਾ ਹੈ, ਕਿਉਂਕਿ ਲੋਕੀ ਇਹ ਚਾਹੁੰਦੇ ਨੇ ਵੀ ਰੀਜਨਲ ਪਾਰਟੀ ਦੇ ਤੌਰ 'ਤੇ ਵੀ, ਪੰਥਕ ਪਾਰਟੀ ਦੇ ਤੌਰ 'ਤੇ ਵੀ ਇਹ ਇੱਕ ਧਿਰ ਬਣ ਕੇ ਚੱਲ ਸਕਦੀ ਹੈ।
ਮੈਂ ਤਾਂ ਸਰ ਜਿਵੇਂ ਇਹਨਾਂ ਦੇ ਨਾਲ ਗਿਆ ਹੋਇਆ ਸੀ, ਮੈਂ ਵੈਸੇ ਵੀ ਸਾਡੇ ਲੀਡਰ ਦਾ ਵੈਸੇ ਵੀ ਤਾਇਆ ਜੀ ਕਹੇ ਕਿ ਇਹਨਾਂ ਨੂੰ ਮੈਂ ਸੰਬੋਧਨ ਕਰਦਾ ਰਿਹਾ, ਮੈਨੂੰ ਬੱਚਿਆਂ ਤੋਂ ਵੱਧ ਪਿਆਰ ਕਰਦੇ ਨੇ।
ਜੀ। ਜੀ।
ਤੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਵੀ ਇਹਨਾਂ ਦੀ ਉਮਰ ਦੇ ਹਿਸਾਬ ਨਾਲ ਉਮਰ ਕਾਫੀ ਹੈ, ਮੈਂ ਕੋਲ ਖੜਦਾ ਵਾਂ, ਕਿਹੜਾ ਥੋੜ੍ਹੀ ਬੋਲੀ ਕਿਹੜਾ ਪੈਰ ਥੱਲੇ ਕਰਨੇ ਉੱਪਰ ਕਰਨੇ, ਤੇ ਮੈਂ ਸੁਭਾਗੀ ਖੜਾ ਸੀ ਕੋਲ।
ਜੀ।
ਪਰ ਪਤਾ ਨਹੀਂ ਕੀ ਕੁਦਰਤੀ ਗੁਰੂ ਰਾਮਦਾਸ ਜੀ ਵੱਲੋਂ ਮੇਰੀ ਨਿਗਾਹ ਥੋੜ੍ਹੀ ਜਿਹੀ ਨਾਲ ਮੈਂ ਮੂਲ ਮੰਤਰ ਦਾ ਪਾਠ ਕਰ ਰਿਹਾ ਸੀ, ਇਹਨਾਂ ਨੇ ਕਿਹਾ ਵੀ ਮੂਲ ਮੰਤਰ ਦਾ ਪਾਠ ਕਰੋ, ਨਾਲ ਮੈਂ ਕਰ ਰਿਹਾ, ਪਰ ਨਿਗਾਹ ਮੇਰੀ ਸਿੱਧੀ ਸੀ ਸੁਭਾਵਿਕ ਤੌਰ ਤੇ।
ਜੀ।
ਕਿਉਂਕਿ ਉਹ ਜੇ ਤੁਸੀਂ ਕਹੋ ਕਿ ਨਿਗਾਹ ਸਿੱਧੀ ਕਿਉਂ ਸੀ ਮੇਰੀ, ਜਿਹੜਾ ਇਸ ਤੋਂ ਇੱਕ ਦਿਨ ਪਹਿਲਾਂ ਜਿਹੜਾ ਸੁਖਬੀਰ ਜੀ ਦੇ ਕੋਲ ਮਾਈ ਨੇ ਜਾ ਕੇ ਪੈਰੀਂ ਹੱਥ ਲਾਇਆ ਤੇ ਚੁਟਕਲਾ ਜਿਹਾ ਬਣ ਗਿਆ ਸੀ, ਤੇ ਉਹ ਬੜਾ ਅਸੀਂ ਰਾਤ ਨੂੰ ਉਹਦੇ ਹੱਸਦੇ ਰਹੇ, ਮਜ਼ਾਕ ਕਰਦੇ ਰਹੇ।
ਜੀ।
ਪਰ ਮੈਂ ਮੈਨੂੰ ਉਹ ਸ਼ੱਕ ਸੀ ਕਿ ਜੇ ਕੱਲ੍ਹ ਸੁਖਬੀਰ ਜੀ ਦੇ ਇਸ ਤਰ੍ਹਾਂ ਕੋਈ ਪੈਰਾਂ ਨੂੰ ਛੂਹ ਸਕਦਾ ਹੈ ਤੇ ਕਿਤੇ ਨਾ ਤਾਇਆ ਜੀ ਦੇ ਵੀ ਆ ਕੇ ਕੋਈ ਪੈਰ ਨੂੰ ਜਾਂ ਬਜ਼ੁਰਗ ਨੇ ਕਿਤੇ ਸੱਜੇ ਖੱਬੇ ਨਾਲ ਕੋਈ ਸੱਟ ਫੇਟ ਵੱਜੇ।
ਉਹ ਅਚਾਨਕ ਹੀ ਜਦੋਂ ਆਉਂਦਾ ਇੱਕ ਲੱਖ ਦੀ ਉਹ ਜਿਹੜਾ ਪਰਸਨ ਸੀ ਉਹ, ਤੇ ਉਹਦਾ ਥੋੜ੍ਹਾ ਜਿਹਾ ਰੋਕੋ ਤੇ ਉਹ ਸਾਈਡ ਤੇ ਹੀ ਸੀ, ਕਿਉਂਕਿ ਮੈਂ ਇਹਨਾਂ ਨਾਲ ਖੜਾ ਸੀ, ਉਹ ਸੁਖਬੀਰ ਜੀ ਵੱਲ ਜ਼ਿਆਦਾ ਕੁਛ ਸੀ। ਮੈਂ ਉਹਦਾ ਬਾਹਲਾ ਖਿਆਲ ਨਹੀਂ ਕੀਤਾ, ਕਿਉਂਕਿ ਮੈਂ ਜਿਹੜੇ ਇਹਨਾਂ ਵੱਲ ਆਉਂਦਾ ਸੀ, ਜਿਹੜਾ ਵੀ ਕੋਈ ਜਮਾਈ ਆਉਂਦੀ ਸੀ ਜਾਂ ਕਿਸੇ ਵਰਦੀ 'ਚ ਵੀ ਆਉਂਦਾ ਸੀ ਜਾਂ ਪੁਲਿਸ ਵਰਦੀ 'ਚ ਆਉਂਦਾ ਸੀ, ਤੇ ਮੈਂ ਉਹਦੇ ਵੱਲ ਧਿਆਨ ਰੱਖ ਰਿਹਾ ਸੀ ਦੂਰੋਂ ਵੀ ਕਿਵੇਂ ਦਾ, ਜਿਵੇਂ ਹੁਣ ਉੱਥੇ ਖੜਾ ਦੇਖ ਰਿਹਾ ਸੀ ਮੈਂ। ਉਹ ਅਚਾਨਕ ਜਦੋਂ ਇੱਕ ਲੱਖ ਤਾਂ ਆ ਗਏ, ਉਹਨੇ ਉਹਨੇ ਇੱਕ ਲੱਖ ਤੋਂ ਵੈਪਨ ਕੱਢਿਆ ਹੈ ਤੇ ਉਹਨੇ ਦੂਜੇ ਨੇ ਬਾਂਹ ਫੜੀ ਉਸ ਸੁਖਬੀਰ ਜੀ ਦੇ ਨਾਲ ਜਿਸ ਜਿਹੜਾ ਉਹ ਉਹਦਾ ਸੁਰੱਖਿਆ ਗਾਰਡ, ਉਹ ਜਿਵੇਂ ਹੀ ਉਹਨੇ ਇੱਕ ਲੱਖ ਤੋਂ ਉਹਦੀ ਬਾਂਹ ਫੜੀ, ਉਹ ਤੇ ਮੈਨੂੰ ਪਤਾ ਲੱਗ ਗਿਆ। ਦੋ ਸਕਿੰਟ ਦੇ ਵਿੱਚ ਹੀ ਨਾਲ ਦੇ ਮੈਂ ਜੱਫਾ ਪਾ ਲਿਆ ਉਹਨੂੰ, ਤੇ ਉਹ ਜੱਫਾ ਪਾਉਣ ਤੋਂ ਵੈਸੇ ਪਹਿਲਾਂ ਪਹਿਲਾਂ ਜਿਹੜੀ ਉਹ ਗੋਲੀ ਉਹ ਚੱਲ ਚੁੱਕੀ ਸੀ ਸੁਖਬੀਰ ਦੇ ਉੱਪਰ ਜੀ ਦੀ। ਚਲੋ ਗੁਰੂ ਮਹਾਰਾਜ ਨੇ ਰੱਖ ਲਿਆ, ਗੁਰੂ ਰਾਮਦਾਸ ਜੀ ਨੇ। ਅਸੀਂ ਉਹਨੂੰ ਜੱਫਾ ਪਾ ਕੇ, ਜਦੋਂ ਤਕੜਾ ਜੱਫਾ ਪੈ ਗਿਆ, ਉਹਨੂੰ ਕਹਿੰਦੇ ਜੱਟ ਜੱਫਾ ਸਾਬੇ ਮਿਸਾਲ ਹੁੰਦੀ ਏ, ਉਹਨੂੰ ਧੱਕ ਕੇ ਦੂਜੇ ਪਾਸੇ ਨੂੰ ਚਰਨ ਗੰਗਾ ਸੀ ਪਿਛਲੇ ਪਾਸੇ, ਜਾਂ ਤੁਹਾਡੀ ਪ੍ਰੈਸ ਖੜੀ ਸੀ ਜਾਂ ਪੁਲਿਸ ਵਾਲੇ ਵੀਰ ਖੜੇ ਸੀ, ਉਹਨਾਂ ਨੂੰ ਜਾ ਕੇ ਫੜਾ ਦਿੱਤਾ ਮੈਂ।
ਜੀ। ਪੁਲਿਸ ਦੇ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਕਿ ਸਾਡੇ ਦੋ ਸੌ ਮੁਲਾਜ਼ਮ ਲੱਗੇ ਸੀ, ਪੂਰਾ ਸੁਰੱਖਿਆ ਪ੍ਰਬੰਧ ਬੜਾ ਟਾਈਟ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਵੀਰ ਜੀ, ਇਹੀ ਗੱਲ, ਇਹੀ ਤੇ ਸੱਚਾਈ ਦੀ ਗੱਲ ਹੈ ਵੀ ਪੁਲਿਸ ਜਿੰਨੀ ਮਰਜ਼ੀ ਖੜੀ ਸੀ, ਤੁਸੀਂ ਤੁਹਾਨੂੰ ਫੋਟੋਆਂ ਦਿਖਾਣਾ ਮੈਂ, ਕੋਈ ਉੱਥੇ ਪੁਲਿਸ ਵਾਲਾ ਨਹੀਂ ਸੀ। ਹਾਂ, ਜਿਹੜਾ ਸੁਖਬੀਰ ਜੀ ਦਾ ਬਾਦਲ ਸਾਹਿਬ ਦਾ ਨਾਲ ਸੀ ਪਰਸਨ ਕਰ, ਜਿਹਨੇ ਆ ਕੇ ਫੜੀ ਬਾਂਹ, ਜਿਹਨੇ ਪਹਿਲੋਂ ਕੀਤੀ ਮੇਰੇ ਤੋਂ ਪਹਿਲਾਂ ਦੋ ਕੁਝ ਸਕਿੰਟ ਪਹਿਲਾਂ, ਉਹੀ ਇਕੱਲਾ ਸੀ। ਔਰ ਉਸ ਤੋਂ ਬਾਅਦ ਮੈਂ ਹੀ ਉਹਨੂੰ ਜਿਵੇਂ ਇੱਕ ਵੀ ਕਹਿੰਦੇ ਨੇ, ਮੈਂ ਤੁਸੀਂ ਫੋਟੋ ਦਿਖਾਉਂਗਾ, ਮੇਰੇ ਪੈਰਾਂ ਥੱਲੇ ਪੈਰ ਧਰੇ ਉਹਨੂੰ ਉੱਪਰ ਚੱਕ ਲਿਆ, ਜਿਵੇਂ ਉਹਨੂੰ ਚੱਕ ਕੇ ਮੈਂ ਪੰਜ ਸੱਤ ਫੁੱਟ ਦੇ ਬਾਹਰਲੇ ਪਾਸੇ ਜਿੱਧਰ ਪ੍ਰੈਸ ਸੀ ਜਾਂ ਪੁਲਿਸ ਵਾਲੇ ਖੜੇ ਸੀ, ਮੈਂ ਹੀ ਜਾ ਕੇ ਉਹਨਾਂ ਨੂੰ ਬਾਂਹ ਫੜਾਈ ਜੀ। ਫਿਰ ਬਲਕਿ ਮੈਨੂੰ ਹਾਂ ਮੈਨੂੰ ਇੱਕ ਫੀਲ ਹੋਇਆ ਥੋੜ੍ਹਾ ਜਿਹਾ, ਉਹ ਜਿੰਨੀ ਪ੍ਰੈਸ ਸੀ ਮੇਰੇ ਨਾਲ, ਜੇ ਤੁਸੀਂ ਤੇ ਚਾਰ ਕੁ ਜਾਣੇ, ਉਹ ਘੱਟੋ ਘੱਟ ਸੱਤਰ ਬੰਦੇ ਸੀ ਉੱਥੇ, ਸਾਰੀ ਪ੍ਰੈਸ ਸੀ।
ਜੀ।
ਉਹ ਸਾਰੀ ਪ੍ਰੈਸ ਸੀ ਮੇਰੇ ਸਵੇਰੇ ਹੋ ਗਈ ਤੇ ਮੈਂ ਨਹੀਂ ਚਾਹੁੰਦਾ ਵੀ ਮੈਂ ਅਸੀਂ ਸੇਵਾ ਦੇ ਨਾਲ ਦੀ ਨਾਲ ਵਾਪਸ ਮੈਂ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਫੜਾ ਕੇ ਤੇ ਮੈਂ ਫਿਰ ਢੀਂਡਸਾ ਦੇ ਕੋਲ ਆ ਗਿਆ, ਕਿਉਂਕਿ ਫਿਰ ਨਾ ਕੋਈ ਇਹੋ ਜਿਹੀ ਹੋ ਜੇ, ਕਿ ਮੇਰੀ ਡਿਊਟੀ ਇਹਨਾਂ ਦੇ ਕੋਲ ਸੀ ਨਾ।
ਜੀ।
ਉਹ ਜਦੋਂ ਮੈਂ ਆ ਗਿਆ ਤੇ ਪ੍ਰੈਸ ਵਾਲੇ ਸਾਰੇ ਹੀ ਮੈਨੂੰ ਆ ਕੇ ਫਟਾਫਟ ਦੇਖ ਰਹੇ ਸੀ ਵੀ ਇਹ ਬੰਦਾ ਕਰ ਰਿਹਾ ਸਾਰਾ ਕੁਝ, ਪਰ ਮੈਂ ਨਹੀਂ ਸੀ ਚਾਹੁੰਦਾ, ਮੈਂ ਕਿਉਂ ਕਿਹੜਾ ਵੀ ਹੀਰੋ ਬਣਨ ਗਿਆ ਸੀ ਜਾਂ ਕੋਈ ਨੰਬਰ ਬਣਾਉਣ ਗਿਆ ਸੀ, ਮੈਂ ਤੇ ਸੇਵਾ ਦੀ ਭਾਵਨਾ ਨਾਲ ਗਿਆ ਸੀ। ਉਹ ਮੈਂ ਸਾਰਿਆਂ ਤੋਂ ਹੀ ਇੱਕ ਕਿਸਮ ਨਾਲ ਮੈਂ ਲੁੱਕ ਗਿਆ ਸਗੋਂ, ਮੈਂ ਜਾ ਕੇ ਰੂਮ 'ਚ ਆਪਣੇ 'ਚ ਚਲਾ ਗਿਆ ਤੇ ਤਾਇਆ ਜੀ ਦੇ ਕੋਲ ਹੋਰ ਬੰਦਿਆਂ ਨੂੰ ਛੱਡ ਕੇ, ਸਾਡੇ ਹੋਰ ਵੀ ਕਾਫੀ ਸੀ ਹਲਕੇ ਲਹਿਰੇ ਗਾਗੇ ਤੋਂ, ਸੰਗਰੂਰ ਤੋਂ ਵੀ ਸੀ, ਉਹ ਸਾਡੇ ਸਿੰਘ ਸਾਰੇ ਕੋਲ, ਤੇ ਮੈਂ ਜਾ ਕੇ ਪ੍ਰੈਸ ਨੂੰ ਲੱਭਦੀ ਰਹੀ, ਮੈਂ ਟਲ ਗਿਆ।
ਹੂੰ।
ਪਰ ਮੈਨੂੰ ਉਦੋਂ ਦੁੱਖ ਹੋਇਆ ਜਦੋਂ ਫੋਟੋਆਂ ਦੇਖੀਆਂ, ਮੈਂ ਸਭ ਕੁਝ ਦੇਖਿਆ ਵੀ ਜਦੋਂ ਪੁਲਿਸ ਵਾਲੇ ਵੀਰ ਵੀ ਕੋਈ ਅਫਸਰ ਕਹਿ ਰਹੇ ਨੇ ਜੀ ਸਾਡੀ ਪੁਲਿਸ ਨੇ ਬੜੀ ਬਹਾਦਰੀ ਕੀਤੀ ਜੀ, ਬੜੀ ਬਹਾਦਰੀ ਕੀਤੀ, ਕੁਛ ਮੇਰੇ ਸਿਆਸੀ ਵੀਰ ਵੀ ਕਹਿ ਰਹੇ ਨੇ ਜੀ ਸਾਡੇ ਬੰਦੇ ਨੇ ਇਹ ਕੀਤਾ ਉਹ ਕੀਤਾ। ਮੈਂ ਤਾਂ ਇਸ ਗੱਲ ਕਰਕੇ ਅੱਜ ਤੁਹਾਨੂੰ ਥੋੜ੍ਹਾ ਸਪਸ਼ਟੀਕਰਨ ਦੇਣਾ ਹੈ, ਮੈਂ ਕੋਈ ਨੰਬਰਾਂ ਦਾ ਭੁੱਖਾ ਨਹੀਂ ਸੀ, ਨਾ ਕੋਈ ਮੈਨੂੰ ਪਤਾ ਹੀ ਸੀ, ਇਹ ਤਾਂ ਗੁਰੂ ਮਹਾਰਾਜ ਨੇ ਕਲਾ ਵਰਤਾਣੀ ਸੀ, ਪਤਾ ਨਹੀਂ ਕਿਵੇਂ ਵਰਤਾ ਦਿੱਤੀ। ਔਰ ਧੰਨਵਾਦ ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਦਾ, ਜਿਨ੍ਹਾਂ ਨੇ ਉਹ ਕੁਛ ਵੀ ਹੋ ਸਕਦਾ ਸੀ, ਉਹ ਗੋਲੀ ਕਿਹੜਾ ਕੋਈ ਪੁੱਛ ਕੇ ਲੱਗਣੀ ਸੀ ਜਾਂ ਕੋਈ ਰਿਸ਼ਤੇਦਾਰ ਸੀ ਕਿਸੇ ਦਾ ਗੋਲੀ ਮਾਰਨ ਆਇਆ ਸੀ, ਉਹ ਢੀਂਡਸਾ ਸਾਹਿਬ ਵਾਲੇ ਆ ਸਕਦੀ ਸੀ, ਮੇਰੇ ਵਾਲੇ ਵੀ ਆ ਸਕਦੀ ਸੀ, ਕਿਸੇ ਹੋਰ ਸੰਗਤ ਵਾਲੇ ਵੀ ਆ ਸਕਦੀ ਸੀ। ਸੋ ਮੈਂ ਤੇ ਆਹ ਦੇਖੋ ਹੁਣ ਮੈਂ ਤੁਹਾਨੂੰ ਦਿਖਾਉਂਦਾ ਵਾਂ ਵੀ ਇਹਦੇ ਵਿੱਚ ਤੁਸੀਂ ਦੇਖੋ ਵੀ ਤੁਹਾਨੂੰ ਕੋਈ ਬੰਦਾ ਦੂਜਾ ਨਹੀਂ ਲੱਗ ਰਿਹਾ, ਜਾਂ ਤਾਂ ਜਿਹੜੇ ਬੰਦੇ ਨੇ ਤੁਹਾਨੂੰ ਉਹਨੂੰ ਫੜਿਆ ਮੇਰੇ ਤੋਂ ਪਹਿਲਾਂ ਉਹ ਹੈ, ਤੇ ਜਾਂ ਫਿਰ ਆਹ ਦੇਖੋ ਅੱਜ ਜਦੋਂ ਮੈਂ ਜਾ ਕੇ ਪੁਲਿਸ ਦੇ ਕੋਲ ਉਹਨੂੰ ਮੈਂ ਆਹ ਦੇਖੋ ਦੀ ਬਾਂਹ ਫੜ ਕੇ ਜੋ ਪੁਲਿਸ ਵਾਲਿਆਂ ਨੂੰ ਮੈਂ ਫੜਾਇਆ ਖਿੱਚ ਧੂ ਕੇ, ਉਦੋਂ ਵਾਪਸ ਆਇਆ ਮੈਂ।
ਜੀ।
ਹੁਣ ਇਹਦੇ 'ਚ ਫੇਰ ਦੂਜਾ ਤੁਹਾਨੂੰ ਦਿਸ ਰਿਹਾ ਬੰਦਾ ਕਿ ਪੁਲਿਸ ਵਾਲਾ ਜਾਂ ਹੋਰ ਕੋਈ ਲੱਭ ਰਿਹਾ ਤੁਹਾਨੂੰ ਕੋਈ?
ਬਾਅਦ ਚੋਂ ਕਰ ਲੈਂਦੇ ਹਾਂ।
ਤੇ ਆ ਤੁਹਾਡੇ ਆ ਤੁਹਾਡੀਆਂ ਪ੍ਰੈਸ ਦੀਆਂ ਫੋਟੋਆਂ ਨੇ। ਆ ਦੇਖੋ, ਜੋ ਪਹਿਲਾਂ ਹੱਥ ਪਾਉਣ ਤੋਂ ਪਹਿਲਾਂ ਇਹ ਤੁਹਾਡੇ ਨੈਟਵਰਕ ਕੱਢੀ ਹੋਈ ਫੋਟੋਆਂ ਨੇ ਸਾਰੀਆਂ। ਸੋ ਮੈਂ ਤਾਂ ਇਹ ਗੱਲ ਚਾਹੁੰਦਾ ਵੀ ਬਜਾਏ ਸੁੱਕਣੇ ਨੰਬਰ ਬਣਾਉਣ ਦੀ, ਉਹ ਦੂਜੀ ਤੀਜੀ ਕਰਨ ਦੀ, ਮੈਂ ਤਾਂ ਇਸ ਗੱਲ ਕਰਕੇ ਅੱਜ ਤੁਹਾਨੂੰ ਸਪਸ਼ਟੀਕਰਨ ਦੇਣ ਆਇਆ। ਕੋਈ ਮੈਂ ਕੋਈ ਸਾਨ ਨਹੀਂ ਕੀਤਾ ਕੋਈ, ਨਾ ਕੋਈ ਮੈਂ ਕੁਰਬਾਨੀ ਕੀਤੀ ਹੈ ਕੋਈ, ਨਾ ਕੋਈ ਮੇਰੀ ਇਹੋ ਜਿਹਾ ਸਾਨੂੰ ਪਤਾ ਹੀ ਸੀ ਕੀ ਵਾਪਰ ਜਾਣਾ। ਅਸੀਂ ਤਾਂ ਜਿਵੇਂ ਰੂਟੀਨ ਦੇ ਵਿੱਚ ਸਾਡੇ ਬਜ਼ੁਰਗਾਂ ਦੀ ਸੇਵਾ ਕਰਨ ਲਈ ਗਏ ਸੀ।
ਅੱਛਾ, ਲਾਸਟ ਸਵਾਲ ਹੈ ਤੁਹਾਡੇ ਪੋਲੀਟੀਕਲ।